ਡੇੜਵਾ ਵਿਕੇ ਨੌਕਰੀ ਦੀ ਮੰਗ ਕਰ ਰਹੇ ਬੇਰੋਜ਼ਗਾਰ ਅਤੇ ਅਧਿਆਪਕਾਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਧਿਆਪਕਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਇੱਕ ਸਾਥੀ ਮੁੱਖ ਮੰਤਰੀ ਦੀ ਰਿਹائش ਦੇ ਬਿਲਕੁਲ ਸਾਹਮਣੇ ਪਾਣੀ ਦੀ ਟੈਂਕੀ ਤੇ ਚੜਿਆ ਹੋਇਆ ਹੈ ਅਤੇ ਪਿਛਲੇ 6 ਮਹੀਨੇ ਤੋਂ ਉਹ ਟੈਂਕੀ ਤੇ ਬੈਠ ਕੇ ਨੌਕਰੀ ਦੀ ਮੰਗ ਕਰ ਰਿਹਾ ਹੈ ਪਰ ਅਜੇ ਤੱਕ ਕਿਸੇ ਨੇ ਵੀ ਉਸ ਦੀ ਕੋਈ ਸੁਣਵਾਈ ਨਹੀਂ ਕੀਤੀ ਜਿਸ ਦੇ ਚਲਦੇ ਮਜਬੂਰਨ ਉਹ ਸੜਕਾਂ ਤੇ ਉਤਰ ਰਹੇ ਹਨ ਅਤੇ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ ਦੇਖੋ ਸਰ ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਕਿ ਪੰਜਾਬ ਦੇ ਵਿੱਚ ਸਾਰ ਜਗ੍ਹਾ ਤੇ ਅਖਬਾਰਾਂ ਦੇ ਇਸ਼ਤਿਹਾਰਾਂ ਦੇ ਵਿੱਚ ਟੀਵੀ ਚੈਨਲਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਇੱਕ ਸਰਕਾਰ ਵੱਲੋਂ ਪੋਸਟਰ ਜਾਰੀ ਕੀਤੇ ਗਏ ਸੀ ਜਿਸ 'ਚ ਲਿਖਿਆ ਗਿਆ ਕਿ 8736 ਕੱਚੇ ਮੁਲਾਜ਼ਮ ਪੰਜਾਬ ਸਰਕਾਰ ਨੇ ਪੱਕੇ ਕੀਤੇ ਇਹ ਉਹ ਮੁਲਾਜ਼ਮ ਨੇ ਜਿਹੜੇ ਸਰਕਾਰ ਨੇ ਪੱਕੇ ਕੀਤੇ ਨੇ ਪਰ ਉਹ ਸਿਰਫ ਬੋਰਡਾਂ ਕਾਗਜ਼ਾਂ ਤੇ YouTube ਤੇ ਤੇ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲਾਂ ਤੇ ਪੱਕੇ ਹੋਏ ਨੇ ਹਕੀਕਤ ਵਿੱਚ ਇਹਨਾਂ ਕੋਲ ਇੱਕ ਵਿੱਚੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ ਕੌਣ ਲਾ ਕਾਰਨ ਕੀ ਆ ਤੇ ਪੱਕੇ ਮੁਲਾਜ਼ਮਾਂ ਨੂੰ ਕਈ ਤਰ੍ਹਾਂ ਦੇ ਭੱਤੇ ਲੱਗਦੇ ਨੇ ਤੇ ਉਹ ਫਿਰ ਜਾ ਕੇ ਪੱਕਾ ਹੁੰਦਾ ਤੇ ਉਹਦੀ ਸ਼ਿਉਰਟੀ ਹੁੰਦੀ ਆ ਕਿ ਭੱਤੇ ਉਹਨੂੰ ਤੇ ਉਸਦੇ ਬਾਅਦ ਜਦੋਂ ਪੈਨਸ਼ਨ ਲੱਗੂਗੀ ਜਦੋਂ ਉਹ ਡਾਕਰੀ ਪੂਰੀ ਕਰਕੇ ਜਾਣਗੇ ਰਿਟਾਇਰਮੈਂਟ ਤੇ ਤੇ ਸਾਨੂੰ ਇਦਾਂ ਦੀ ਇਸ ਵਿੱਚ ਕੋਈ ਤਜਵੀਜ਼ ਨਹੀਂ ਸਿਰਫ ਤੇ ਸਿਰਫ ਨਗੂਣੀ ਤਨਖਾਹ ਵਧਾ ਦਿੱਤੀ ਗਿਆ ਤੇ ਉਸੇ ਨੂੰ ਸਰਕਾਰ ਕਹਿੰਦੀ ਆ ਕਿ ਤੁਸੀਂ ਮੰਨ ਲਓ ਵੀ ਅਸੀਂ ਪੱਕੇ ਕਰ ਤੇ ਤੇ ਇੱਕ ਤਰ੍ਹਾਂ ਦਾ ਨਜ਼ਾਇਜ਼ ਢੰਗ ਨਾਲ ਸਾਨੂੰ ਪੱਕੇ ਕਰਨ ਲਈ ਕਿਉਂ ਮੰਨ ਕਹਦੇ ਹੋ ਤੁਸੀਂ ਮੰਨ ਲਓ ਪਰ ਜੜ ਕੇ ਇਹਦੇ ਵਿੱਚ ਇੱਕ ਵੀ ਪੱਕੇ ਮੁਲਾਜ਼ਮ ਵਾਲੀ ਕੋਈ ਵੀ ਫੈਸਿਲਿਟੀ ਜਿਹੜੀ ਸਹੂਲਤ ਸਾਨੂੰ ਨਹੀਂ ਦਿੱਤੀ ਜਾ ਰਹੀ ਉਸ ਦੇ ਰੋਸ ਵੱਜੋਂ ਸਾਡਾ ਵੀਰ ਇੰਦਰਜੀਤ ਸਿੰਘ ਮਾਨਸਾ 13 ਜੂਨ ਤੋਂ ਲਗਾਤਾਰ ਖੁਰਾਣੇ ਪਿੰਡ ਦੀ ਟੈਂਕੀ ਜੋ ਕਿ ਸੀਐਮ ਸਾਹਿਬ ਤੋਂ ਸਿਰਫ ਕਿਲੋਮੀਟਰ ਦੀ ਦੂਰੀ ਤੇ ਹੈ ਸੀਐਮ ਦੀ ਰਹਾਇਸ਼ ਤੋਂ ਕਿਲੋਮੀਟਰ ਦੀ ਦੂਰੀ ਤੇ ਉੱਥੇ ਬੈਠੇ ਨੇ ਤੇ ਤੁਸੀਂ ਇਹ ਦੇਖੋ ਵੀ ਜੋਨ ਦੀ ਕਿੰਨੀ ਤਾਪਦੀ ਧੁੱਪ ਹੁੰਦੀ ਆ ਤੇ ਅਸੀਂ ਏਸੀ ਕੂਲਰ ਲਾ ਕੇ ਅੰਦਰ ਕਮਰੇ 'ਤ ਬੈਨੇ ਆ ਤੇ 200 ਫੁੱਟ ਦੀ ਉਚਾਈ ਤੇ ਬੈਠਾ ਰਿਹਾ ਕਿੰਨੀਆਂ ਬਰਸਾਤਾਂ ਲੰਘੀਆਂ ਉਹ ਵੀਰ ਨੇ ਆਪਣੇ ਪਿੰਡੇ ਤੇ ਹੰਡਾਈਆਂ ਤੇ ਉਸ ਤੋਂ ਬਾਅਦ ਹੁਣ ਇੰਨੀ ਹੱਦ ਦੀ ਸਰਦੀ ਜਿੱਥੇ 8 ਡਿਗਰੀ 5 ਡਿਗਰੀ 3.5 ਡਿਗਰੀ ਵੀ ਜਿਹੜਾ ਮੌਸਮ ਦਰਜ ਕੀਤਾ ਗਿਆ ਵਾ ਦੇ ਉਸ ਤਾਬਾਂ ਦੱਦ ਕੀਤਾ ਕਿ ਉਸ ਦੱਸੋ ਤੁਸੀਂ ਦੇਖੋ ਇੰਨੀ ਠੰਡ ਦੇ ਵਿੱਚ ਸਾਡਾ ਵੀਰ ਉੱਤੇ ਬੈਠਾ ਸਰਕਾਰ ਕੋਈ ਮਸਲੇ ਦਾ ਹੱਲ ਹੀ ਨਹੀਂ ਕਰਨਾ ਚਾਹੁੰਦੀ ਇਹ ਸੀਐਮ ਜੋ ਭਗਵੰਤ ਮਾਨ ਕਹਿੰਦੀ ਹੈ ਸਰਕਾਰ ਕਹਿੰਦੀ ਕਿ ਅਸੀਂ ਆਮ ਆਦਮੀ ਦੀ ਸਰਕਾਰ ਆ ਤੁਹਾਡੀ ਸਰਕਾਰ ਤੁਹਾਡੇ ਦਵਾਰ ਤੇ ਤੋਂ ਨਾਲ ਦਵਾਰ ਤੇ ਅਸੀਂ ਬੈਠੇ ਸਾਡੀ ਕੋਈ ਗੱਲ ਨਹੀਂ ਸੁਣਦੇ ਸਾਡੇ ਵੀਰਿੰਦਰ ਸਿੰਘ ਮਾਨ ਸਾਹਿਬ 6 ਮਹੀਨੇ ਤੋਂ ਬੈਠਾ ਸਾਡੇ 6 ਮਹੀਨੇ ਹੋ ਚੁੱਕੇ ਨੇ 7 ਮਹੀਨੇ ਪੂਰੇ ਹੋਣ ਵਾਲੇ ਨੇ ਸਰ ਦੇਖੋ ਜਿਸ ਦਿਨ ਇਹਨਾਂ ਨੇ ਪਿਛਲੀ 5 ਸਤੰਬਰ ਨੂੰ ਪਿਛਲੀ 5 ਸਤੰਬਰ 2022 ਨੂੰ ਇਹਨਾਂ ਨੇ ਐਲਾਨ ਕੀਤਾ ਕਿ 87136 ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ ਉਹਨਾਂ ਦੇ ਇਸ਼ਤਿਹਾਰ ਲੱਗੇ ਪਰ ਹੋਇਆ ਕੀ ਉਹ ਮੁਲਾਜ਼ਮਾਂ ਨੂੰ ਕੋਈ ਆਰਡਰ ਨਹੀਂ ਮਿਲੇ ਆਰਡਰ ਮਿਲੇ ਕਦੋਂ ਜਾ ਕੇ 28 ਜੁਲਾਈ ਨੂੰ ਤੇ ਆਰਡਰਾਂ ਵਿੱਚੋਂ ਕੀ ਨਿਕਲਿਆ ਸਿਰਫ ਤੇ ਸਿਰਫ ਤਨਖਾਹ ਵਾਧਾ ਤੇ ਪਿਛਲਾ ਸਾਡਾ 18 ਸਾਲ ਦਾ ਤਜਰਬਾ ਸੀ ਉਹ ਕੀ ਕਰ ਦਿੱਤਾ ਜ਼ੀਰੋ ਤੇ ਅਸੀਂ ਕੋਈ ਅਗਲੀ ਨੌਕਰੀ ਵਿੱਚ ਉਹਦਾ ਕੋਈ ਫਾਇਦਾ ਹੀ ਨਹੀਂ ਲੈ ਸਕਦੇ ਫਲਾਈ ਹੀ ਨਹੀਂ ਕਰ ਸਕਦੇ ਤੇ ਸਾਨੂੰ ਇੱਕ ਵਾਰ ਸਾਨੂੰ ਏਡੀ ਵੱਡੀ ਮਾਰ ਪਈ ਜੇ ਜਿੱਥੇ ਸਾਨੂੰ ਪੱਕੇ ਕਰਨ ਦੀ ਗੱਲ ਕੀਤੀ ਗਈ ਉੱਥੇ ਵੀ ਸਾਡੇ ਨਾਲ ਧੋਖਾ ਤੇ ਸਿਰਫ ਤੇ ਸਿਰਫ ਨਗੂਣੀ ਤਨਖਾਹ ਵਧਾਈ ਗਈ ਆ ਤੇ ਤਨਖਾਹ ਵਧੇ ਨੂੰ ਅਸੀਂ ਕੀ ਕਰੀਏ ਉਹਨੇ ਇੱਕ ਤਨਖਾਹ ਵਧਾਈ ਹਰਲਾ ਪਿਛਲੇ ਸਰਕਾਰਾਂ ਵੀ ਸਾਡੀਆਂ ਕਰਦੀਆਂ ਨੇ ਇਹ ਕਹਿੰਦੇ ਕਿ ਪਿਛਲੇ ਸਰਕਾਰਾਂ ਸਾਡੇ ਕੋਲੇ ਬਕਾਇਦਾ ਲੈਟਰ ਪਏ ਨੇ ਜਿੰਨਾ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਜਿੰਨੀ ਇਹਨਾਂ ਨੇ ਪਰਸੈਂਟੇਜ ਦੇ ਹਿਸਾਬ ਨਾਲ ਤਨਖਾਹ ਵਧਾਈ ਆ ਉੰਨੀ ਸਾਡੀ ਵਧ ਨਹੀਂ ਰਹੀ ਆ ਤੇ ਵੱਡੀ ਗੱਲ ਨਹੀਂ ਹੋਈ ਤੇ ਸਾਡੇ ਨਾਲ ਸਿਰਫ ਤੇ ਸਿਰਫ ਧੋਖਾ ਹੋਇਆ ਕਿੰਨਾ ਸਮਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪੁੱਛੀ ਕਿ ਕਾਹਨੂੰ ਕਿਹੜੀ ਸਰਕਾਰ ਨੇ ਧਰਤੀ ਦੇਖੋ ਜੀ ਉਸ ਵੇਲੇ ਬਾਦਲ ਸਰਕਾਰ ਸੀ ਮਹਾਦਲ ਸਰਕਾਰ ਜੋ ਪਹਿਲਾਂ ਆਈ ਸੀ ਉਦੋਂ 2008 ਵਿੱਚ ਸਾਡੇ ਕਈ ਮੁਲਾਜ਼ਮ 2004 ਦੇ ਵੀ ਭਰਤੀ ਨੇ ਤੇ ਸਰਕਾਰ ਨੇ ਸਾਨੂੰ ਭਰਤੀ ਕੀਤਾ ਅਸੀਂ ਖੁੱਤੇ ਜਾ ਕੇ ਸਕੂਲਾਂ ਦੇ ਵਿੱਚ ਬੈਠ ਨਹੀਂ ਗਏ ਕੇ ਅਸੀਂ ਜਾ ਕੇ ਰਜਿਸਟਰ ਤੇ ਹਾਜ਼ਰ ਲੈ ਕੇ ਅਸੀਂ ਬਜਦੇ ਹਾਜ਼ਰ ਕੁਝ ਮਾਸਟਰ ਹੋ ਗਏ ਅਸੀਂ ਤਾਂ ਕੋਈ ਹਾਜ਼ਰੀ ਨਹੀਂ ਲਾ ਲਈ ਤੇ ਸਰਕਾਰ ਨੇ ਨਿਯੁਕਤ ਕੀਤਾ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਨਿਯੁਕਤ ਕੀਤਾ ਡੀਓ ਬੀਪੀਓ ਸੀਐਚਟੀ ਐਚਟੀ ਤੇ ਅਥਾਰਟੀ ਪਾਸਵਰ ਕਮੇਟੀ ਦੇ ਚੇਅਰਮੈਨ ਸਾਰੇ ਬੈਠੇ ਐਪਲੀਕੇਸ਼ਨਾਂ ਸਾਰੇ ਦੂਰ ਬਰਾਦੇ ਪਿੰਡਾਂ ਤੋਂ ਵੀ ਲਈਆਂ ਗਈਆਂ ਉਹਨਾਂ ਦੇ ਵਿੱਚੋਂ ਮੈਰਿਟ ਬਣੀ ਮੈਰਿਟ ਬਣ ਕੇ ਬਕਾਇਦਾ ਸਾਨੂੰ ਜੋ ਬੰਦੇ ਹਾਈ ਮੈਰਿਟ ਵਾਲੇ ਸੀ ਉਹਨਾਂ ਨਿਯੁਕਤ ਕੀਤੇ ਗਏ ਨੇ ਤੇ ਫਿਰ ਕਿਸ ਕਿਸ ਤਰ੍ਹਾਂ ਕਹਿ ਦਿੰਦੇ ਆ ਤੁਹਾਡੀ ਭਰਤੀ ਸਹੀ ਨਹੀਂ ਇਹ ਦੇਤ ਹਵਾਲਾ ਦਿੱਤਾ ਰਿਹਾ ਕਿ ਤੁਹਾਡੀ ਭਰਤੀ ਸਹੀ ਨਹੀਂ ਸਾਡੀ ਭਰਤੀ ਸਹੀ ਨਹੀਂ ਤਾਂ ਸਰਕਾਰਾਂ ਨੇ ਕੀਤੇ ਆ ਮਤਲਬ ਸਰਕਾਰ ਗਲਤ ਕੰਮ ਕਰ ਰਹੀ ਆ ਅਸੀਂ ਥੋੜੀ ਗਲਤ ਕੰਮ ਕਰਦੇ ਆ ਤੇ ਇਹ ਸਰਕਾਰ ਵਾਅਦਾ ਕਰਕੇ ਆਈ ਸੀ ਇਹ ਸਰਕਾਰ ਨੂੰ ਉਹਦਾ ਵੀ ਪਤਾ ਸੀ ਵੀ ਇਹ ਸਰਕਾਰ ਵਾਅਦੇ ਕਰ ਰਹੇ ਆ ਸੀ ਏਡੇ ਵੱਡੇ ਸੱਤ ਪੂਰੇ ਨਹੀਂ ਹੁੰਦੇ ਪੂਰੇ ਨਹੀਂ ਹੋਣੇ ਸਾਡਾ ਸਰਕਾਰ ਨੇ ਕੀ ਪੈਟਾ ਕਰੀ ਦੇ ਤੋ ਜਿਹੜਾ ਪੱਕਾ ਕਰਨ ਦਾ ਜਿਹੜਾ ਉਹਨਾਂ ਨੂੰ ਮੁਕਾਬਲਾ ਦਿੱਤਾ ਗਿਆ ਸਾਨੂੰ ਇਹ ਕਹਿੰਦੇ ਤੁਹਾਡਾ ਨਵਾਂ ਕਾਡਰ ਬਣਾ ਦਿੱਤਾ ਗਿਆ ਭਾਵ ਕਿ ਤੁਸੀਂ ਕਿਸੇ ਵੀ ਹੋਰ ਵੈਕੈਂਸੀ ਨੂੰ ਇਫੈਕਟ ਨਹੀਂ ਕਰੋਗੇ ਜਦ ਅਸੀਂ ਹੋਰ ਕਿਸੇ ਵੈਕੈਂਸੀ ਨੂੰ ਇਫੈਕਟ ਹੀ ਨਹੀਂ ਕਰਦੇ ਫਿਰ ਸਾਨੂੰ ਪੱਕਾ ਕਰਨ ਦੇ ਵਿੱਚ ਕੀ ਉਹਨਾਂ ਨੂੰ ਲੱਗ ਰਿਹਾ ਵੀ ਕੀ ਘਾਟ ਲੱਗ ਰਹੀ ਆ ਤੇ ਜਦ ਅਸੀਂ ਕਿਸੇ ਨੂੰ ਇਫੈਕਟ ਹੀ ਨਹੀਂ ਕਰਦੇ ਤੇ ਸਾਡੀ ਭਰਤੀ ਕਿਸੇ ਨੂੰ ਇਫੈਕਟ ਨਹੀਂ ਕਰ ਰਹੀ ਤੇ ਸਾਨੂੰ ਸਾਡੇ ਜਿਹੜੇ ਬਣਦੇ ਹੱਕ ਦਿੱਤੇ ਜਾਣੇ ਨੇ ਜਿੱਤੇ ਜਾਣੇ ਚਾਹੀਦੇ ਸਰਕਾਰ ਦੇ ਨਹੀਂ ਰਹੀ ਸਰਕਾਰ ਬਿਲਕੁਲ ਗੁੰਗੀ ਅੰਮੀ ਬੋਲੀ ਹੋਈ ਬੈਠੀ ਆ ਜਦ ਮੁੱਖ ਮੰਤਰੀ ਆਪਣੀ ਰਹਿائش ਦੇ ਕੋਲੇ ਟੈਂਕੀਰੇ ਬੈਠਾ ਰਿਹਾ ਡਾ ਇੰਦਾ ਵੀਰ ਇੰਦਰਜੀਤ ਸਿੰਘ ਮਾਨਸਾ ਵੀ ਦਿਖ ਰਿਆ ਤਾਂ ਹੋਰ ਅਸੀਂ ਕੀ ਕਰ ਸਕਦੇ ਕਿਸ ਤਰ੍ਹਾਂ ਕਰੀਏ ਕਿ ਆਪਣੀ ਆਪ ਦੀ ਸਰਕਾਰ ਤੁਹਾਡੇ ਦੁਆਰ ਸਾਡੇ ਦੁਆਰ ਤਾਂ ਇਹ ਨਹੀਂ ਸੋਨਾਂ ਦੇ ਦੁਆਰ ਤੇ ਬੈਠੇ 6 ਮਹੀਨੇ ਤੋਂ ਸਾਡੀ ਗੁੱਲ ਨੂੰ ਗੱਲ ਹੀ ਨਹੀਂ ਸੁਣੀ ਜਾ ਰਹੀ ਸਾਨੂੰ ਇੱਕ ਵੀ ਜਿਹੜਾ ਪੱਕਾ ਪੱਕੇ ਮੁਲਾਜ਼ਮ ਨੂੰ ਕਈ ਭੱਤੇ ਮਿਲਦੇ ਨੇ ਜਿਹਦੇ ਵਿੱਚ TA DA ਮੈਡੀਕਲ ਫੈਸਿਲਿਟੀ ਆਉਣ ਵਾਲੇ ਸਮੇਂ ਤੇ ਪੈਨਸ਼ਨ ਪਲੱਸ ਮੋਬਾਈਲ ਭੱਤਾ ਹੋਰ ਕਈ ਤਰ੍ਹਾਂ ਦੇ ਭੱਤੇ ਜਿਹੜੇ ਦੇ ਵਿੱਚ ਐਡ ਹੁੰਦੇ ਨੇ ਉਹ ਭੱਤੇ ਲੱਗਦੇ ਨੇ ਹਰ ਸਾਲ DA ਵਾਧਾ ਪਰ ਹਰ ਸਾਲ ਡੀਏ ਵਾਅਦਾ ਤੇ ਉਹ ਵਿੱਚ ਸਰਕਾਰ ਜਿਹੜੀ ਇਹ ਮੁਲਾਜ਼ਮ ਦੀ ਤਨਖਾਹ ਵਧਦੀ ਆ ਤੇ ਸਾਨੂੰ ਤਾਂ ਉਹ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਉੱਕਾ-ਬੁੱਕਾ ਬਾਂਡ ਕਰ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ ਜਦੋਂ ਜਾਵਾਂਗੇ ਉੱਕੀ-ਬੁੱਕੀ ਤਨਖਾਹ ਦੇ ਘਰਾਂ ਚਲੇ ਜਾ ਕੇ ਮੁੜ ਕੇ ਅਸੀਂ ਦਿਹਾੜੀਆਂ ਲਾਵਾਂਗੇ ਆਪਣੇ ਬੁੱਢੇ ਵੇਲੇ ਦੇ ਵਿੱਚ ਅਸੀਂ ਦਿਹਾੜੀਆਂ ਲਾਵਾਂਗੇ ਕਿ ਸਾਡੇ ਪੱਲੇ ਡੱਖ ਵੀ ਨਹੀਂ ਹੋਊਗਾ ਨਾ ਸਾਨੂੰ ਕੋਈ ਰਕਤ ਨਹੀਂ ਮਿਲਣੀ ਆ ਨਾ ਸਾਨੂੰ ਕੋਈ ਕਿਸੇ ਰੋ ਇਕੱਠਾ ਪੈਸਾ ਮਿਲਣਾ ਤੇ ਨਾ ਸਾਨੂੰ ਕੋਈ ਕੰਪਨਸੇਸ਼ਨ ਮਿਲਣੀ ਆ ਤੇ ਸਰਕਾਰ ਕੋਲ ਇਹੀ ਮੰਗਾਂ ਸਾਡੀ ਹੱਕੀ ਮੰਗਾਂ ਦੋਸਤ ਅਸੀਂ ਆਪਣੇ ਕੋਲੋਂ ਨਹੀਂ ਕਰ ਰਹੇ ਸਰਕਾਰ ਕਹਿੰਦੀ ਪੱਕਾ ਕੀਤਾ ਪਰ ਪੱਕਾ ਤੇ ਸਹੀ ਤੰਗ ਨਾ ਪੱਕਾ ਨਹੀਂ ਕੀਤਾ ਤਾਂ ਪੱਕੇ ਕਰੋ ਉਹੀ ਤਜਵੀਜ਼ ਲੈ ਕੇ ਅਸੀਂ ਆ ਰਹੇ ਹਾਂ ਉਹੀ ਮੰਗਾਂ ਲੈ ਕੇ ਆਏ ਹਾਂ ਜੋ ਪ੍ਰੋਟੈਸਟਰ ਕਰ ਰਹੇ ਨੇ ਜੀ ਯੂਨੀਅਨ ਹੈਗੀ ਹੈ ਜੀ ਇਹਨਾਂ ਨੇ ਆਪਣਾ ਹਾਈਵੇ ਜਾਮ ਕਰਿਆ ਹੋਇਆ ਤੇ ਇੱਥੇ ਪ੍ਰੋਟੈਸਟ ਕਰ ਰਹੇ ਨੇ ਬਿਲਕੁਲ ਜੀ ਇਹਨਾਂ ਨਾਲ ਲਗਾਤਾਰ ਗਲਬਾਹ ਚੱਲ ਰਹੀ ਹੈ ਤੇ ਜਿਹੜੇ ਪ੍ਰੋਟੈਸਟਰਸ ਨੇ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਕਿ ਇੱਕ ਪ੍ਰੋਟੈਸਟ ਕਰਨਾ ਪਬਲਿਕ ਦਾ ਰਾਈਟ ਹੈਗਾ ਬਟ ਇਸੀ ਹੋਰ ਦੀ ਹਰਾਸਮੈਂਟ ਕਰਨਾ ਰਾਈਟ ਨਹੀਂ ਹੈਗਾ ਇਸ ਕਰਕੇ ਇਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਹੜੀ 에어ਮਾਰਕ ਲੋਕੇਸ਼ਨ ਹੈ ਟੈਸਟ ਉਸ ਤੋਂ ਉੱਥੇ ਬੈ ਕੇ ਆਪਣਾ ਪ੍ਰੋਟੈਸਟ ਲਿਖ ਟੈਸਟ ਕਰ ਲੈ। ਜੇ ਆਪਾਂ ਕਿਉਂ ਨਹੀਂ ਨਹੀਂ ਕੱਚੇ ਦੇ ਆਪਕ ਸਟਾਈ ਚੱਕੀ ਲੱਗੇ ਜਿਹੜੀ ਤੁਹਾਡੇ ਨਾਲ ਪਹਿਲਾਂ ਜਿਹੜੀ ਗੱਲ ਕਰੀ ਹੈ ਜੀ ਪ੍ਰੋਟੈਸਟ ਕਰਨਾ ਹਰ ਇੱਕ ਬੰਦੇ ਦਾ ਰਾਈਟ ਹੈਗਾ ਜੀ ਪਰ ਉਹ ਪ੍ਰੋਟੈਸਟ ਕਰਨ ਦਾ ਜਿਹੜਾ ਤਰੀਕਾ ਹੁੰਦਾ ਹੈ ਉਹਦੇ ਮੁਤਾਬਕ ਹੀ ਕਰਨਾ ਚਾਹੀਦਾ ਹੈ ਇੱਕ ਆਪਣਾ ਜਿਹੜਾ ਪ੍ਰੋਟੈਸਟ ਹੈ ਸਮਨੇ ਰੱਖਣਾ ਕਿ ਹਰ ਇੱਕ ਨੂੰ ਦਾ ਰਾਈਟ ਹੈਗਾ ਪਰ ਇਹ ਨਹੀਂ ਕਿ ਆਪਾਂ ਲੋਕਾਂ ਨੂੰ ਅਰੈਸਟ ਕਰੀਏ।